ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ, ਉਸ ਦਿਨ ਮੈਂ ਤੁਹਾਨੂੰ ਪੁੱਛਦੀ ਸੀ ਨਾ ਵੀ ਖੰਡਾ ਦਸਤਾਰ 'ਤੇ ਲਗਾਉਣ ਨਾਲ ਕੀ ਹੁੰਦਾ ਵਾਹਿਗੁਰੂ, ਅਤੇ ਮੈਨੂੰ ਕੋਈ ਆਨਸਰ ਤਾਂ ਇੰਨਾ ਖਾਸ ਨਹੀਂ ਮਿਲਿਆ। ਅਤੇ ਵਾਹਿਗੁਰੂ ਫਿਰ ਮੈਂ ਮੇਰੇ ਕੋਲ ਖੰਡਾ ਪਿਆ ਸੀ ਅਤੇ ਮੈਂ ਸੋਚਿਆ, ਮੈਂ ਕਿਹਾ ਚਲੋ ਮੈਂ ਖੰਡਾ ਲਗਾ ਕੇ ਅਤੇ ਮੈਂ ਨਾ ਸਿਮਰਨ ਕਰਦੀ ਹਾਂ ਵਾਹਿਗੁਰੂ, ਕਿਉਂਕਿ ਪਹਿਲਾਂ ਵੀ ਕਿਸੇ ਮਤਲਬ ਜਦੋਂ ਮੈਂ ਨਵੀਂ ਨਵੀਂ ਜੁੜੀ ਸੀ ਸੰਗਤ ਵਿੱਚ, ਅਤੇ ਕਿਸੇ ਭੈਣ ਜੀ ਨੇ ਮੈਨੂੰ ਇਹ ਗੱਲ ਦੱਸੀ ਸੀ ਵੀ ਖੰਡਾ ਲਗਾ ਕੇ ਸਿਮਰਨ ਕਰਿਆ ਕਰੋ ਅਤੇ ਉਹਦੇ ਨਾਲ ਬਹੁਤ ਜ਼ਿਆਦਾ ਬਖਸ਼ਿਸ਼ ਹੁੰਦੀ ਹੈ। ਅਤੇ ਚਲੋ ਮੈਂ ਫਿਰ ਮੈਂ ਕਿਹਾ ਚਲੋ ਆਹ ਪਿਛਲੇ ਹਫ਼ਤੇ ਦੀ ਗੱਲ ਹੈ, ਪਿਛਲੇ ਦੋ ਹਫ਼ਤਿਆਂ ਦੀ, ਅਤੇ ਮੈਂ ਕਿਹਾ ਚਲੋ ਮੈਂ ਅੱਜ ਖੰਡਾ ਲਗਾ ਕੇ ਸਿਮਰਨ 'ਤੇ ਬੈਠਦੀ ਹਾਂ। ਅਤੇ ਵਾਕਈ ਵਾਹਿਗੁਰੂ ਮੈਂ ਨਾ ਗੁਰਦੁਆਰਾ ਸਾਹਿਬ ਗਈ ਅਤੇ ਮੈਂ ਕਿਹਾ ਚਲੋ ਖੰਡਾ ਲਗਾਏ ਆ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਐਤਵਾਰ ਸੀ ਨਾ। ਅਤੇ ਵਾਹਿਗੁਰੂ ਗੁਰਦੁਆਰਾ ਸਾਹਿਬ ਬੈਠੀ ਅਤੇ ਸੀਟਿੰਗ ਗੁਰੂ ਸਾਹਿਬ ਨੂੰ ਅਰਦਾਸ ਕਰਕੇ ਵਾਹਿਗੁਰੂ, ਅਤੇ ਗੁਰੂ ਪਾਤਸ਼ਾਹ ਨੇ ਬੜੀ ਛੇਤੀ ਸੁਰਤ ਇੰਨੀ ਮੈਂ ਕਹਿੰਦੀ ਵਾਹਿਗੁਰੂ ਬਖਸ਼ਿਸ਼ ਹੋਈ। ਪਰਮਾਤਮਾ ਨੇ ਵਾਹਿਗੁਰੂ ਕਦੀ ਮੇਰੀ ਇੱਦਾਂ ਇੰਨੀ ਛੇਤੀ ਸੁਰਤੀ ਨਹੀਂ ਵਾਹਿਗੁਰੂ ਖੰਡਾ ਲਗਾਇਆ ਸੀ ਦਸਤਾਰ 'ਤੇ, ਅਤੇ ਭਰੋਸਾ ਹੀ ਵੀ ਵਾਹਿਗੁਰੂ ਖੰਡਾ ਲਗਾਏ ਆ, ਪਰ ਪਤਾ ਨਹੀਂ ਅੱਜ ਟਰਾਈ ਕਰਦੇ ਹਾਂ। ਅਤੇ ਗੁਰੂ ਸਾਹਿਬ ਨੇ ਮਿੰਟਾਂ 'ਚ ਹੀ ਵਾਹਿਗੁਰੂ ਦੋ ਮਿੰਟ ਵੀ ਸਿਮਰਨ ਕੀਤਾ ਅਤੇ ਸੁਰਤੀ ਲਵਾ ਤੀ ਵਾਹਿਗੁਰੂ। ਗੁਰੂ ਸਾਹਿਬ ਮੈਨੂੰ ਇੱਦਾਂ ਲੱਗੇ ਵੀ ਮੈਂ ਮੇਰਾ ਸਰੀਰ ਉੱਥੇ ਵੀ ਗੁਰਦੁਆਰਾ ਸਾਹਿਬ, ਪਰ ਮੈਂ ਵਿੱਚ ਨਹੀਂ ਹੈ, ਉੱਥੇ ਨਹੀਂ ਹੈ, ਪਰ ਮੈਨੂੰ ਇਹ ਵੀ ਨਹੀਂ ਪਤਾ ਲੱਗਦਾ ਪਿਆ ਸੀ ਮੈਂ ਕਿੱਥੇ ਹਾਂ। ਅਤੇ ਵਾਹਿਗੁਰੂ ਜਿਹੜਾ ਖੰਡਾ ਲਗਾਉਂਦੇ ਹਾਂ ਆਪਾਂ, ਉਹਦੇ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਹੈ ਸੁਰਤੀ ਦੀ, ਬਹੁਤ ਹੀ ਜ਼ਿਆਦਾ। ਅਤੇ ਸੁਰਤੀ ਨੂੰ ਖਿੱਚਦਾ ਵੀ ਬਹੁਤ ਛੇਤੀ ਵਾਹਿਗੁਰੂ। ਮੇਰੇ ਨਾਲ ਇਹ ਹੋਇਆ ਪ੍ਰੈਕਟੀਕਲ ਵਾਹਿਗੁਰੂ। ਮੈਂ ਤਾਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਾਂਗੀ, ਜਿਹੜਾ ਵੀ ਸਿਮਰਨ ਕਰਨ ਬਹਿੰਦਾ ਨਾ, ਪਲੀਜ਼ ਉਹ ਟਰਾਈ ਜ਼ਰੂਰ ਕਰਨ ਇਸ ਚੀਜ਼ ਨੂੰ। ਖੰਡੇ ਨਾਲ ਬਹੁਤ ਹੈਲਪ ਮਿਲਦੀ ਵਾਹਿਗੁਰੂ, ਬਹੁਤ ਛੇਤੀ। ਪਤਾ ਨਹੀਂ ਉਹ ਕੀ ਹੁਣ ਉਹਦੇ 'ਚ ਇੰਨੀ ਪਾਵਰ ਹੈ ਖੰਡੇ 'ਚ, ਉਹ ਬਹੁਤ ਛੇਤੀ ਸੁਰਤੀ ਲੱਗ ਜਾਂਦੀ। ਉਹ ਕਿਰਨਾਂ ਖਿੱਚਦਾ ਕੀ ਮੈਨੂੰ ਨਹੀਂ ਪਤਾ, ਬਹੁਤ ਛੇਤੀ ਸੁਰਤੀ ਲੱਗ ਜਾਂਦੀ, ਬਖਸ਼ਿਸ਼ ਵੀ ਹੁੰਦੀ ਉਹਦੇ ਨਾਲ। ਉਹ ਖੰਡਾ ਤੇ ਵਾਹਿਗੁਰੂ ਇੱਦਾਂ ਮੈਂ ਜਿਸ ਨੂੰ ਲਾ ਕੇ ਮੈਂ ਬੈਠੀ ਨਾ ਸਿਮਰਨ ਕਰਨ, ਮੈਨੂੰ ਤਾਂ ਇੱਦਾਂ ਹੋਇਆ ਜਿਵੇਂ ਨਾ ਪਤਾ ਨਹੀਂ ਕਿਹੜੀ ਕੋਈ ਸ਼ਕਤੀ ਆ ਗਈ ਮੇਰੇ 'ਚ, ਕੋਈ ਪਾਵਰ ਆ ਗਈ ਵਾਹਿਗੁਰੂ, ਇੰਨਾ ਮੈਨੂੰ ਅੰਦਰੋਂ ਸਟਰੋਂਗ ਫੀਲ ਹੋਵੇ ਵਾਹਿਗੁਰੂ।
ਇੱਕ ਵਾਰੀ ਮੈਨੂੰ ਵਾਹਿਗੁਰੂ ਸਲਾਹ ਆਪਣੇ ਆਪ ਤੋਂ ਮਿਲੀ ਸੀ, ਇਹ ਹਕੀਕਤ ਦੱਸਦਾ ਤੁਹਾਨੂੰ ਪ੍ਰੈਕਟੀਕਲ। ਮੈਂ ਨੰਗੇ ਪੈਰੀ ਫਿਰਦਾ ਸੀਗਾ, ਨੰਗੇ ਪੈਰੀ ਸੀਗਾ ਬਿਲਕੁਲ, ਅੰਮ੍ਰਿਤ ਨਹੀਂ ਸੀ ਛਕਿਆ ਜੀ ਮੈਂ, ਖਿਆਲ ਰੱਖਿਓ। ਅੰਮ੍ਰਿਤ ਛਕਿਆ ਸੀ, ਕਈ ਵਾਰੀ ਛਕਿਆ ਸੀ ਅੰਮ੍ਰਿਤ, ਤੁਹਾਨੂੰ ਪਤਾ ਨਹੀਂ ਕਈ ਵਾਰੀ, ਇੱਕ ਵਾਰੀ ਨਹੀਂ ਛਕਿਆ ਅੰਮ੍ਰਿਤ ਬਾਬਾ ਜੀ, ਇੱਥੇ ਤਾਂ ਗਿਣਤੀ ਨਹੀਂ ਹੈਗੀ, ਪਤਾ ਹੀ ਨਹੀਂ ਕਿੰਨੀ ਵਾਰੀ ਅੰਮ੍ਰਿਤ ਛਕਿਆ, ਦਰਜਨ ਤੇ ਹੋ ਹੀ ਗਿਆ ਨਾ ਮੈਨੂੰ ਲੱਗਦਾ। ਪਰ ਜਦੋਂ ਗੁਰੂ ਦੇ ਨਾ ਐਡਾ ਦਿਆਲੂ ਹੈ, ਕਿਰਪਾਲੂ ਹੈ, ਜਿਹਨੂੰ ਇੱਕ ਵਾਰੀ ਆਪਣੀ ਗੋਦ 'ਚ ਬਿਠਾ ਲਿਆ, ਜਿਹਨੂੰ ਆਪਣਾ ਪੁੱਤਰ ਬਣਾ ਲਿਆ, ਉਹਨੂੰ ਲਿਆਉਣਾ ਹੀ ਲਿਆਉਣਾ ਮੋੜ ਕੇ ਉਹਨੇ। ਮੈਨੂੰ ਚਲੋ ਲਿਆਇਆ ਮੋੜ ਕੇ ਬਾਬਾ ਜੀ, ਉਹ ਮੇਰੇ ਤੇ ਕਿਰਪਾ ਕੀਤੀ, ਤਰਸ ਕੀਤਾ। ਨੰਗੇ ਪੈਰੀ ਭੱਜਦਾ ਜਾਂਦਾ, ਭੱਜਦਾ ਜਾਂਦਾ, ਗਲੀਆਂ ਸੜਕਾਂ ਤੇ ਫਿਰੀ ਜਾਂਦਾ, ਕਦੇ ਮਾਛੀਵਾੜੇ ਚਲੇ ਜਾਂਦਾ, ਕਦੇ ਮੈਂ ਫਤਿਹਗੜ੍ਹ ਸਾਹਿਬ ਚਲੇ ਜਾਂਦਾ। ਫਤਿਹਗੜ੍ਹ ਸਾਹਿਬ ਜਦੋਂ ਪਹੁੰਚਦਾ, ਮਾਤਾ ਗੁਜਰ ਕੌਰ ਜੀ ਦੀ ਗੋਦ ਵਿੱਚ ਜਾ ਕੇ ਬੈਠਦਾ, ਉੱਥੇ ਬੜਾ ਆਨੰਦ ਮਿਲਦਾ, ਬੜਾ ਆਨੰਦ ਮਿਲਦਾ, ਬੜੀਆਂ ਬਾਤਾਂ ਹੁੰਦੀਆਂ, ਬੜਾ ਕੁਝ ਉੱਥੇ ਵਰਤਦਾ ਮੇਰੇ ਨਾਲ। ਵਾਪਸੀ ਤੇ ਮੈਨੂੰ ਉੱਥੋਂ ਸੁਨੇਹਾ ਮਿਲ ਜਾਂਦਾ ਆ, ਗੁਰੂ ਪਾਤਸ਼ਾਹ ਵੱਲੋਂ ਹੀ ਸੁਨੇਹਾ ਮਿਲਦਾ, ਅੰਦਰੋਂ ਆਵਾਜ਼ ਆਉਂਦੀ ਵੀ ਤੁਸੀਂ ਘਰ ਜਾਓ। ਮੈਨੂੰ ਚਾਰ ਦਿਨ ਹੋ ਗਏ ਸੀ ਘਰੋਂ ਨਿਕਲੇ ਨੂੰ, ਘਰ ਦੇ ਨਾਲ ਸੋਚਿਆ ਵੀ ਮਰ ਗਿਆ, ਕਿਉਂਕਿ ਪਾਗਲ ਹੋ ਗਿਆ ਸੀਗਾ, ਨੰਗੇ ਪੈਰੀ ਹੋ ਗਿਆ ਸੀਗਾ ਘਰੋਂ। ਮੇਰੇ ਵੱਡੇ ਬ੍ਰਦਰ ਨੇ ਬਹੁਤ ਮਾਰ ਮੈਨੂੰ ਮਾਰਿਆ ਸੀ, ਬੜਾ ਕੁੱਟਿਆ ਸੀ ਉਹਨਾਂ ਨੇ, ਕਿਉਂ ਨਸ਼ੇ ਬਹੁਤ ਕਰਦਾ ਸੀ, ਸ਼ਰਾਬਾਂ ਬਹੁਤ ਪੀਂਦਾ ਸੀ, ਲੜਾਈਆਂ ਕਰਦਾ ਸੀ ਆਂਢ ਗੁਆਂਢ ਘਰਾਂ ਦੇ ਵਿੱਚ। ਆਪਣਾ ਘਰ ਹੀ ਸਾਰਾ ਸਾੜ ਦਿੱਤਾ ਸੀ, ਸਮਝ ਲਓ ਅੱਗ ਲਾ ਕੇ ਪੱਟ ਮਾਰਿਆ ਸੀ ਸਾਰਾ, ਹੱਥਾਂ ਨਾਲ ਹੀ ਟੋਏ ਪੱਟ ਦਿੱਤੇ ਅੰਦਰ। ਉੱਥੋਂ ਜਦੋਂ ਵਾਹਿਗੁਰੂ ਗੁਰੂ ਨੇ ਕਿਰਪਾ ਕੀਤੀ, ਗੁਰੂ ਸਾਹਿਬ ਕਹਿੰਦੇ ਘਰ ਦੇ ਪਰੇਸ਼ਾਨ ਆ ਸਾਰੇ ਪੁੱਤਰ, ਵੀ ਤੁਸੀਂ ਜਾਓ ਘਰ ਜਾਓ। ਘਰਦਿਆਂ ਨੇ ਇੱਥੋਂ ਤੱਕ ਪ੍ਰੋਗਰਾਮ ਬਣਾਇਆ ਸੀ ਵੀ ਜਿਸ ਬੰਦੇ ਦੇ ਨਾਲ ਮੈਂ ਰਹਿੰਦਾ ਕਰਦਾ ਸੀ ਨਾ, ਉਹਨਾਂ ਨੇ ਉਹਦੇ ਤੇ ਰਿਪੋਰਟ ਲਿਖਾ ਦਿੱਤੀ ਵੀ ਸਾਡਾ ਬੰਦਾ ਇਹਨੇ ਸਤਨਾਮ ਨੂੰ ਗਾਇਬ ਕਰ ਦਿੱਤਾ ਕਿਤੇ। ਉਦੋਂ ਦੀਵਾਲੀ ਦੇ ਦਿਨ ਚੱਲਦੇ ਸੀਗੇ, ਉਹਨਾਂ ਕਿਹਾ ਵੀ ਬਲੀ ਦੇ ਦਿੱਤੀ। ਬਲੀ ਦੇਣ ਦਾ ਪ੍ਰੋਗਰਾਮ ਸੀ ਮੇਰਾ, ਵਾਹਿਗੁਰੂ ਹਕੀਕਤ ਹੈ, ਮੇਰੀ ਬਲੀ ਦਿੱਤੀ ਜਾਣੀ ਸੀਗੀ। ਉਹਨਾਂ ਨੇ ਬਲੀ ਦੇ ਦਿੱਤੀ ਸਤਨਾਮ ਸਿੰਘ ਦੀ। ਜਦੋਂ ਮੈਨੂੰ ਸੁਨੇਹਾ ਮਿਲਿਆ ਉੱਥੋਂ ਬਾਬਾ ਜੀ, ਮੈਂ ਰਾਤ ਨੂੰ ਹੀ ਚੱਲ ਪਿਆ। ਪਹਿਲਾਂ ਪੈਦਲ ਚੱਲਿਆ, ਪੈਦਲ ਚੱਲਦਾ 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 ਫਿਰ ਕਿਸੇ ਸੱਜਣ ਮਿੱਤਰ ਦੇ ਨਾਲ ਲਿਫਟ ਲਈ। ਫਿਰ ਅੱਗੋਂ ਉਹਨਾਂ ਨੇ ਮੈਨੂੰ ਸ਼ਾਇਦ ਕੁਛ ਕਿਰਾਇਆ ਵੀ ਦਿੱਤਾ, ਮੈਂ ਕਿਹਾ ਲੁਧਿਆਣੇ ਜਾਣਾ, ਉਹਨੇ ਮੈਨੂੰ ਫਿਰ ਬੱਸੇ ਬਿਠਾ ਦਿੱਤਾ। ਬੱਸੇ ਆ ਕੇ ਜਦੋਂ ਮੈਂ ਉਤਰਿਆ, ਬੱਸ ਦੇ ਵਿੱਚ ਮੇਰੇ ਨਾਲ ਬੜਾ ਕੁਝ ਵਾਪਰਿਆ, ਬੜਾ ਕੁਝ, ਬੜੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਮੇਰੇ ਨਾਲ ਨਾਲ ਚੀਜ਼ਾਂ ਚੱਲਦੀਆਂ ਸੀ। ਰਾਹ 'ਚ ਆਉਂਦੇ ਆਉਂਦੇ ਜਦੋਂ ਮੈਂ ਆਪਣੇ ਘਰਾਂ ਤੋਂ ਤੂੰ ਚਾਰ ਕਿਲੋਮੀਟਰ ਪਿੱਛੇ ਰਹਿ ਗਿਆ ਤਾਂ ਦੁਕਾਨਾਂ ਸੀ ਖੁੱਲ੍ਹੀਆਂ ਰਾਤ ਨੂੰ ਨਾ, ਦੁੱਧ ਲੈ ਕੇ ਆਉਂਦੇ ਆ ਵੇਰਕਾ ਵਾਲੇ, ਤੇ ਉਹ ਦੁਕਾਨਾਂ ਖੁੱਲ੍ਹੀਆਂ। ਉਹ 'ਤੇ ਮੇਰੇ ਖਿਆਲ ਆਇਆ, ਕਿਉਂਕਿ ਚੀਜ਼ਾਂ ਮੇਰੇ ਨਾਲ ਨਾਲ ਸੀ, ਮੈਨੂੰ ਦਿਖਦੀਆਂ ਸੀ। ਮੈਨੂੰ ਖਿਆਲ ਆਇਆ ਵੀ ਕਹਿੰਦੇ ਆ, ਸੁਣਿਆ ਸੀ ਨਾ ਮੈਂ ਵੀ ਨਾ ਸੁਣਿਆ ਵੀ ਧਾਗਾ ਬੰਨਿਆ ਹੋਵੇ ਕਾਲਾ ਤੇ ਪ੍ਰੇਤ ਪ੍ਰੂਤ ਨਹੀਂ ਆਉਂਦਾ ਜਾਂ ਕੋਈ ਹੋਰ। ਮੈਂ ਵੀ ਇੱਦਾਂ ਹੀ ਖਿਆਲ ਦੇ ਵਿੱਚ ਨਾ ਇੱਦਾਂ ਹੀ ਅੱਖਾਂ ਬੰਦ ਕੀਤੀਆਂ। ਮੈਂ ਪਾਤਸ਼ਾਹ ਨੂੰ ਕਿਹਾ, ਮੈਂ ਗੁਰੂ ਸਾਹਿਬ ਜੀ ਦੁਕਾਨਾਂ ਖੁੱਲ੍ਹੀਆਂ ਨੇ, ਕਾਲਾ ਧਾਗਾ ਨਾ ਲੈ ਕੇ ਬੰਨ੍ਹ ਲਾਂ ਕਿਤੇ ਨੂੰ। ਪਾਤਸ਼ਾਹ ਕਹਿੰਦੇ ਵੀ ਕਾਲਾ ਧਾਗਾ ਤੈਨੂੰ ਬਚਾ ਲਏਗਾ ਨਾ?
ਘਰ ਜਾ ਕੇ ਤੇ ਕਿਰਪਾਨ ਪਾ, ਕਕਾਰ ਪਾ, ਏਦਾਂ ਕਿਹਾ ਗੁਰੂ ਸਾਹਿਬ ਨੇ। ਕਹਿੰਦੇ ਘਰ ਪਹੁੰਚ ਤੇ ਘਰ ਜਾ ਕੇ ਅਰਦਾਸ ਕਰਕੇ ਬਾਪੂ ਜੀ ਕੋਲ ਤੇ ਨਾਲ ਕਕਾਰ ਪਾ ਲਾ ਜਾ ਕੇ, ਇਹ ਧਾਗਿਆਂ 'ਚ ਨਹੀਂ ਪਈਦਾ। ਬਿਲਕੁਲ ਉਹੀ ਗੱਲ ਹੋਈ, ਉੱਥੋਂ ਚੱਲ ਪਿਆ ਮੈਂ, ਪੈਦਲ ਹੀ ਆਇਆ ਘਰ ਸਿੱਧਾ, ਚਾਰ ਕਿਲੋਮੀਟਰ ਹੋਰ ਚੱਲਦਾ ਚੱਲਦਾ ਘਰ ਆਇਆ। ਸਿੱਧਾ ਪਹਿਲਾਂ ਬਾਪੂ ਜੀ ਦੇ ਰੂਮ 'ਚ ਗਿਆ। ਚਲੋ ਪਹਿਲਾਂ ਤਾਂ ਮੈਨੂੰ ਅੰਦਰ ਨਹੀਂ ਵੜਨ ਦਿੱਤਾ, ਮੇਰੇ ਜਾਨਵਰ ਨੇ ਕੁੱਤਾ ਰੱਖਿਆ ਹੋਇਆ ਸੀ ਮੇਰਾ ਆਪਣਾ, ਉਹ ਮੈਨੂੰ ਘਰ ਹੀ ਨਾ ਵੜਨ ਦੇਵੇ। ਉਹਦੇ ਨਾਲ ਮੈਂ ਉਹਨੂੰ ਚੀਜ਼ਾਂ ਦੇਖਦੀਆਂ ਸੀ ਸਾਰੀਆਂ, ਕੁੱਤੇ ਨੂੰ ਨਜ਼ਰ ਆਉਂਦਾ ਜਾਨਵਰ ਨੂੰ, ਉਹ ਮੇਰੇ ਨਾਲ ਸੀਗੀਆਂ ਸਾਰੀਆਂ ਬਿਲਕੁਲ ਐਨ ਪਿੱਛੇ ਪਿੱਛੇ। ਬਾਪੂ ਜੀ ਕੋਲ ਗਿਆ, ਬਾਪੂ ਜੀ ਨੂੰ ਕਿਹਾ ਇੱਦਾਂ ਦਾ ਕਰਕੇ, ਉਹ ਹੈਰਾਨ ਹੋ ਗਏ ਵੀ ਇਹ ਕਿੱਥੋਂ ਆ ਗਿਆ ਅੱਜ ਪੰਜਾਂ ਸੱਤਾਂ ਦਿਨਾਂ ਬਾਅਦ ਧੱਕੇ ਧੁੱਕੇ ਖਾ ਕੇ। ਹਾਲਾਤ ਮੇਰੇ ਉੱਦਾਂ ਦੇ ਸੀ, ਮੰਗਤਿਆਂ ਵਾਲੇ ਹੀ ਬਣੇ ਹੋਏ। ਬਾਪੂ ਜੀ ਕੋਲ ਅਰਦਾਸ ਕਰਵਾਈ। ਬਾਪੂ ਜੀ ਦੇ ਕੋਲ ਕਕਾਰ ਹੁੰਦੇ, ਕਿਉਂਕਿ ਪੰਜਾਂ ਪਿਆਰਿਆਂ 'ਚ ਜਾਂਦੇ ਸੀ ਉਹ ਹਮੇਸ਼ਾ ਹੀ। ਉਹਨਾਂ ਦੇ ਬੈਗ ਦੇ ਵਿੱਚ ਕਕਾਰ ਹੁੰਦੇ ਸੀਗੇ, ਕੜਾ, ਕਿਰਪਾਨ, ਖਹਿਰਾ ਸਾਰਾ ਕੁਝ ਰੱਖਿਆ ਹੁੰਦਾ ਉਹਨਾਂ ਨੇ, ਕਦੇ ਵੀ ਕਿਸੇ ਨੂੰ ਲੋੜ ਪੈਂਦੀ ਮੰਗ ਲੈਂਦੇ, ਦੇ ਦਿੰਦੇ। ਗੁਰੂ ਪਾਤਸ਼ਾਹ ਅੱਗੇ ਅਰਦਾਸ ਕੀਤੀ, ਬੜਾ ਵੈਰਾਗ ਆ ਗਿਆ ਵਾਹਿਗੁਰੂ ਉੱਥੇ। ਬਾਪੂ ਜੀ ਨੂੰ ਵੀ ਬੜਾ ਵੈਰਾਗ ਆਇਆ। ਬਸ ਉਦੋਂ ਦੀ ਕਿਰਪਾ ਗੁਰੂ ਸਾਹਿਬ ਨੇ ਕੀਤੀ। ਉਹ ਧਾਗਿਆਂ ਦੀ ਗੱਲ ਕਰਨਾ ਵੀ ਧਾਗਿਆਂ ਦੇ ਵਿੱਚ ਕੁਝ ਨਹੀਂ ਰੱਖਿਆ ਗੁਰੂ ਸਾਹਿਬ ਨੇ। ਪੁੱਤਰ ਦਾ ਕੀ ਰੱਖਿਆ? ਕਕਾਰ ਪਾਓ, ਕਕਾਰ ਸਭ ਤੋਂ ਉੱਤੇ। ਕਕਾਰ ਹੋਣ ਤੇ ਕੋਈ ਚੀਜ਼ ਲਾਗੇ ਹੀ ਨਹੀਂ ਆਉਂਦੀ। ਸਾਨੂੰ ਕਕਾਰਾਂ ਦੀ ਮਹੱਤਤਾ ਨਹੀਂ ਪਤਾ ਲੱਗਦੀ, ਖੰਡੇ ਦੀ ਮਹੱਤਤਾ ਨਹੀਂ ਪਤਾ ਲੱਗਦੀ। ਖੰਡਾ ਨਹੀਂ ਲਾਉਂਦੇ ਮੱਥੇ ਤੇ, ਅਸੀਂ ਸੋਚਦੇ ਵੀ ਇਹ ਕੋਈ ਹੋਰ। ਖੰਡਾ ਚੈਲੰਜ ਹੈ ਬਾਬਾ ਦੁਨੀਆ ਨੂੰ, ਚੈਲੰਜ ਹੈ ਭੂਤਾਂ ਨੂੰ, ਪ੍ਰੇਤਾਂ ਨੂੰ, ਸੰਸਾਰ ਨੂੰ ਚੈਲੰਜ ਹੈ। ਹੈ ਕੋਈ ਮੇਰੇ ਵਰਗਾ ਤੇ ਦਿਖਾਓ, ਲਿਆਓ ਸਾਹਮਣੇ ਕਰ ਪੇਸ਼। ਹੁੰਦਾ ਹੀ ਕੋਈ ਨਹੀਂ, ਪੇਸ਼ ਕਿਹਨੂੰ ਕਰੀਏ? ਖਾਲਸਾ ਮੇਰੋ ਰੂਪ ਹੈ ਖਾ, ਇਹ ਬੈਜ ਹੈ। ਜਿਵੇਂ ਫੌਜ ਦੇ ਬੈਜ ਹੁੰਦੇ ਆ, ਪੰਜਾਬ ਪੁਲਿਸ ਦਾ ਬੈਜ ਹੈ, ਪੀਪੀ ਦਾ ਬੈਜ ਲੱਗਦਾ ਹੈ, ਡੀਜੀਪੀ ਦਾ ਬੈਜ ਲੱਗਦਾ, ਫੌਜ ਦੇ ਵਿੱਚ ਬੈਜ ਲੱਗਦੇ ਆ, ਰੈਂਕ ਮਿਲਦੇ ਆ। ਇਸੇ ਤਰ੍ਹਾਂ ਵਾਹਿਗੁਰੂ ਇਹ ਬੈਜ ਹੈ ਖਾਲਸੇ ਦਾ ਖੰਡਾ। ਜਾਂ ਅਕਾਲ ਪੁਰਖ ਫੌਜ ਦਾ ਵਿੱਚ ਭਰਤੀ ਹੋਇਆ ਹੋਇਆ ਬੰਦਾ, ਉਹਦੇ ਖੰਡਾ ਲੱਗਿਆ ਹੋਣਾ ਅਤਿ ਜ਼ਰੂਰੀ। ਜੇ ਬਹੁਤਾ ਜ਼ਿਆਦਾ ਹੋਵੇ ਨਾ ਸੰਸਾਰ ਦੇ ਵਿੱਚ ਵਿਚਰਦਿਆਂ ਦਿੱਕਤ ਆਏ, ਫਿਰ ਸਿਮਰਨ ਕਰਨ ਲੱਗਿਆ ਖੰਡਾ ਲਾਉਣਾ ਚਾਹੀਦਾ ਹਰ ਵੇਲੇ। ਸਿਮਰਨ ਕਰਨ ਲੱਗਿਆਂ, ਬਾਣੀ ਦੀ ਵਿਚਾਰ ਕਰਨ ਲੱਗਿਆਂ ਖੰਡਾ ਲਾ ਕੇ ਬੈਠਣਾ ਚਾਹੀਦਾ, ਤਿਆਰ ਬਰ ਤਿਆਰ ਹੋ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਵਾਹਿਗੁਰੂ ਇੱਕ ਪ੍ਰੈਕਟੀਕਲ ਹੀ ਸ਼ੇਅਰ ਕਰਨਾ ਸੀਗਾ ਕਿ ਜਿੱਦਾਂ ਤੁਸੀਂ ਦੱਸਿਆ ਨਾ ਕਿ ਭੂਤ ਪ੍ਰੇਤ ਬਾਰੇ, ਮੇਰੀ ਬੇਟੀ ਆ ਵਾਹਿਗੁਰੂ ਅਹ ਸਾਢੇ ਛੇ ਸਾਲ ਦੀ ਆ।
ਹਾਂਜੀ ਹਾਂਜੀ।
ਸੋ ਬਹੁਤ ਛੋਟਿਆਂ ਹੁੰਦਿਆਂ ਵਾਹਿਗੁਰੂ ਇਹਨੂੰ ਮਤਲਬ ਨਾ ਰਾਤ ਨੂੰ ਬਾਰਾਂ ਇੱਕ ਵਜੇ, ਡੇਢ ਵਜੇ, ਦੋ ਵਜੇ ਹੈ ਨਾ, ਇਹਨੇ ਉੱਠ ਕੇ ਰੋਣਾ ਸ਼ੁਰੂ ਕਰ ਦਿਆ ਕਰਨਾ ਹੈ ਨਾ। ਸੋ ਵਾਹਿਗੁਰੂ ਸਿਮਰਨ ਕਰਨਾ, ਪਰ ਇਹਨੇ ਮਤਲਬ ਰੋਈ ਜਾਣਾ, ਡਰੀ ਜਾਣਾ, ਰੋਈ ਜਾਣਾ, ਡਰੀ ਜਾਣਾ ਹੈ ਨਾ। ਸਿਮਰਨ ਵੀ ਕਰਨਾ, ਮੈਂ ਸਿਮਰਨ ਕੋਲੇ ਲਾ ਕੇ ਵੀ ਰੱਖਣਾ, ਪਰ ਥੋੜ੍ਹਾ ਟਾਈਮ ਅਸਰ ਰਹਿੰਦਾ ਸੀਗਾ ਤੇ ਪਰ ਨਹੀਂ ਪ੍ਰੋਪਰ ਠੀਕ ਨਹੀਂ ਸੀ। ਮੈਨੂੰ ਬਹੁ- ਮੈਨੂੰ ਵੀ ਬਹੁਤ ਡਰ ਲੱਗਦਾ ਸੀ ਵੀ ਇਹ ਕੀ ਹੁੰਦਾ। ਵਾਹਿਗੁਰੂ ਜਦੋਂ ਇਹ ਸੰਗਤ ਮਿਲਾਈ ਵਾਹਿਗੁਰੂ ਜੀ ਨੇ, ਪਤਾ ਲੱਗਿਆ ਕਿ ਕਕਾਰ ਪਾ ਪਾ ਲੈਣੇ ਚਾਹੀਦੇ ਆ ਉਦੋਂ ਹੀ। ਤੇ ਵਾਹਿਗੁਰੂ ਫਿਰ ਇਹਨੇ ਅਹ, ਅੰਮ੍ਰਿਤ ਦੀ ਦਾਤ ਵਾਹਿਗੁਰੂ ਜੀ ਨੇ ਬਖਸ਼ ਦਿੱਤੀ ਮੈਨੂੰ, ਤੇ ਇਹਨੂੰ ਚੋਲਾ ਦਿੱਤਾ ਵਾਹਿਗੁਰੂ ਉੱਥੇ, ਕਿਉਂਕਿ ਦਿੰਦੇ ਨਹੀਂ ਨਾ ਬੱਚਿਆਂ ਨੂੰ ਦਾਤ। ਤੇ ਇਹਨੇ ਪੰਜੇ ਕਕਾਰ ਪਾ ਲਏ ਵਾਹਿਗੁਰੂ। ਤੇ ਘਰੇ ਆ ਕੇ ਨਾ ਇਹਨੇ ਕੀ ਕੀਤਾ ਵਾਹਿਗੁਰੂ, ਸ੍ਰੀ ਸਾਹਿਬ ਲਾ ਕੇ ਨਾ ਰੱਖ ਦਿੱਤਾ ਕਿ ਮੰਮਾ ਵੀ ਇਹ ਮੈਂ ਖੇਡਣ ਗਈ ਨਹੀਂ ਪਾਉਂਗੀ। ਸੋ ਵਾਹਿਗੁਰੂ ਉਵੇਂ ਹੀ ਸੌਂ ਗਈ ਆ ਕੇ ਉਸੇ ਤਰ੍ਹਾਂ। ਫੇਰ ਇਹਨੂੰ ਫੇਰ ਇਹਨੂੰ ਪ੍ਰੋਪਰ ਤੌਰ ਤੇ ਦਿਸਿਆ ਵਾਹਿਗੁਰੂ ਕੋਈ, ਹੈ ਨਾ। ਤੇ ਫਿਰ ਵਾਹਿਗੁਰੂ ਜੀ ਦਾ ਇੰਨਾ ਸ਼ੁਕਰ, ਇੰਨਾ ਸ਼ੁਕਰ ਹੈ ਸੱਚੇ ਪਾਤਸ਼ਾਹ, ਇੰਨਾ ਦ੍ਰਿੜ ਕਰਾਤਾ ਵਾਹਿਗੁਰੂ ਜੀ ਨੇ ਕਿ ਅੱਜ ਸ਼ੁਕਰ ਹੈ ਵਾਹਿਗੁਰੂ, ਹਮੇਸ਼ਾ ਇਸੇ ਤਰ੍ਹਾਂ ਹੀ ਇਹਨੂੰ ਰੱਖਣਾ ਵੀ ਕਕਾਰਾਂ ਨਾਲ ਇੰਨਾ ਪਿਆਰ ਆ ਵਾਹਿਗੁਰੂ ਕਿ ਇੱਕ ਮਿੰਟ ਦੇ ਲਈ ਆਪਣੇ ਪੰਜੇ ਕਕਾਰਾਂ ਵਿੱਚੋਂ ਇੱਕ ਕਕਾਰ ਵੀ ਅਪਸਾਈਡ ਨਹੀਂ ਕਰਦੀ। ਤੇ ਹਜੇ ਅੰਮ੍ਰਿਤ ਦੀ ਦਾਤ ਨਹੀਂ ਮਿਲੀ ਵਾਹਿਗੁਰੂ, ਕਿਰਪਾ ਕਰਨ ਪਾਤਸ਼ਾਹ ਕਿ ਦਾਤ ਮਿਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।